ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਆ। ਅੱਜ ਵੱਖਰੀ ਵੀਡੀਓ ਲੈ ਕੇ ਆਏ ਆ ਤੁਹਾਡੇ ਵਾਸਤੇ। ਤੇ ਸਭ ਤੋਂ ਪਹਿਲਾਂ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਜਿਸ ਵੀ ਵੀਰ ਭਾਈ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਅੱਜ ਆਮ ਪਸ਼ੂ ਪਾਲਕ ਵੀਰ ਦੇ ਘਰੇ ਪਹੁੰਚੇ ਆਪਾਂ ਮਾੜੀ ਮੁਸਤਫਾ, ਤੇ ਵੀਰ ਕੋਲੇ ਬਹੁਤ ਚੰਗੇ ਚੰਗਾ ਕੱਟਾ ਤੇ ਬਾਈ ਨੇ ਸੇਲ ਕਰਨਾ, ਤੇ ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਲੈ ਕੇ ਦਿੰਨੇ ਆ। ਤੇ ਬਾਕੀ ਮਦਰ ਰਿਕਾਰਡ ਇਹਦਾ, ਕੱਟੇ ਦਾ ਰਿਕਾਰਡ, ਕਿਹੜੇ ਸੀਮਨ ਦਾ ਬੱਚਾ ਇਹ, ਤੇ ਸਾਰੀ ਗੱਲਬਾਤ ਕਰਾਉਂਦੇ ਆ ਤੁਹਾਡੀ, ਮਿਲਾਉਂਦੇ ਆ ਬਾਈ ਦੇ ਨਾਲ। ਆਜੋ ਬਾਈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਐਡਰੈਸ ਪਿੰਡ ਦਾ?
ਪਿੰਡ ਆਪਣਾ ਜੀ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ।
ਹਾਂਜੀ, ਤੇ ਕੀ ਨਾਂ ਆਪਣਾ? ਨਾਂ ਤੇ ਮੋਬਾਈਲ ਨੰਬਰ ਜੀ?
ਜਿੰਦਰ ਸਿੰਘ ਹੈ ਜੀ। ਮੋਬਾਈਲ ਨੰਬਰ ਅਠਾਨਵੇਂ ਪੰਜ ਬਵੰਜਾ ਚੌਵੀ ਚਾਰ ਸੌ ਉਨਾਹਠ।
ਠੀਕ ਹੈ ਜੀ। ਤੇ ਇਹ ਜਿਹੜਾ ਬਾਈ ਆਪਣੇ ਕੋਲੇ ਕੱਟਾ ਸੇਲ ਕਰਨਾ ਇਹ ਆਪਾਂ?
ਹਾਂਜੀ, ਸੇਲ ਕਰਨਾ ਜੀ।
ਠੀਕ ਆ ਬਾਈ। ਤੇ ਇਹਦੀ ਉਮਰ ਕਿੰਨੀ ਹੋ ਗਈ ਬਾਈ, ਕਿੰਨਾ?
ਇਹਦੀ ਬਈ ਉਮਰ ਹੋ ਗਈ ਆ ਦੋ ਦੋ ਸਾਲ ਤੇ ਦੋ ਕੁ ਮਹੀਨੇ ਦੀ ਆ।
ਠੀਕ ਆ। ਉਹ ਦੰਦੋਂ ਮੰਨ ਕੇ ਚੱਲ ਵੀ ਦੋ ਦੰਦ ਸਿੱਟੇ ਹੀ ਆ ਹਜੇ।
ਦੋਂਦਾ ਜੀ, ਦੋਂਦਾ। ਹਾਂਜੀ, ਹਾਂਜੀ, ਸਿੱਟੇ।
ਠੀਕ ਹੈ। ਤੇ ਬਾਈ ਉਹ ਇਹਦਾ ਮਦਰ ਰਿਕਾਰਡ ਹੈਗਾ, ਇਹਦਾ ਮਾਂ ਦਾ ਦੁੱਧ?
ਮੱਝ ਆਪਣੇ ਕੋਲ ਹੀ ਆਵੇ, ਘਰ ਦੀ ਝੋਟੀ ਪਾਲੀ ਵੀ ਆ ਉਹ।
ਠੀਕ ਹੈ।
ਉਹਦਾ ਹੈਗਾ ਜੀ ਸੋਲਾਂ ਕੁ ਲੀਟਰ।
ਸੋਲਾਂ ਲੀਟਰ ਦੁੱਧ ਦਿੰਦੀ ਆ ਦਿਨ ਦਾ।
ਹਾਂਜੀ, ਦਿੰਦੀ ਆ।
ਠੀਕ ਆ, ਵੀ ਅੱਠ ਕਿਲੋ ਉਸ ਟਾਈਮ ਤੇ ਅੱਠ ਕਿਲੋ ਉਸ ਟਾਈਮ।
ਹਾਂ, ਉਹ ਖੜੀ ਆ।
ਤੇ ਇਹ ਮੰਨ ਕੇ ਚੱਲੋ ਵੀ ਕਿਹੜੇ ਸ- ਇਹ ਟੀਕੇ ਦਾ ਬੱਚਾ ਬਾਈ?
ਇਹ ਜੀ ਅ- ਅਰਜਨ ਕੁੰਗੜ ਦਾ ਭਰਾ ਜੀ ਟੀਕਾ।
ਅਰਜਨ ਕੁੰਗੜ ਦਾ ਟੀਕਾ ਭਰਾਇਆ ਸੀ। ਤੁਸੀਂ ਆਪ ਚੰਗੇ ਡਾਕਟਰ ਤੋਂ ਭਰਾਇਆ ਸੀ? ਵਧੀਆ।
ਇੱਥੋਂ ਆਪਣੇ ਪਿੰਡ ਦਾ ਹੀ ਡਾਕਟਰ, ਉਹਦੇ ਕੋਲ ਹੀ ਭਰਾਇਆ ਸੀ।
ਠੀਕ ਹੈ, ਠੀਕ ਹੈ। ਤੇ ਹੁਣ ਇਹ ਸੇਲ ਕਰਨ ਦੀ ਵਜ੍ਹਾ ਬਾਈ ਕਿਵੇਂ, ਕੀ ਗੱਲ?
ਬਸ ਜੀ, ਇੱਕ ਤਾਂ ਹੁਣ ਸਾਡਾ ਖੇਤੀ ਖੂਤੀ ਦਾ ਕੰਮ ਹੈ, ਪਸ਼ੂ ਤਾਂ ਆਉਂਦੇ ਆ, ਬਣਾਉਂਦਾ ਵੀ ਆ, ਪਰ ਸਾਡੇ ਕੋਲੇ ਉਹ ਜਿਹਾ ਟਾਈਮ ਨਹੀਂ ਹੁੰਦਾ।
ਠੀਕ ਆ। ਹਾਂ, ਬਾਈ ਦਾ ਆਏ ਆ, ਬਾਈ ਦਾ ਥੋੜਾ ਖੇਤੀਬਾੜੀ ਦੇ ਨਾਲ ਜ਼ਿਆਦਾ ਇੰਟਰਸਟ ਆ।
ਕਈ ਕਈ ਵਾਰ ਖੇਤ ਹੁੰਦੇ ਆ ਜਾਂ ਕਿਤੇ ਮੰਨ ਕੇ ਚਲੋ ਹੋਰ ਕੰਮ
ਤੇ ਹਾਂ। ਵੀ ਇਕੱਲੇ ਕਿਹਦੇ ਕਰਕੇ ਔਖਾ ਘਰੇ ਵੀ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਠੀਕ ਆ ਬਾਈ। ਬਾਈ ਆਪਾਂ ਮੜਾ ਹੱਕਿਓ ਇੱਧਰ ਨੂੰ। ਬਾਈ ਕਹਿੰਦਾ ਵੀ ਇਹਦੀ ਮਾਂ ਥੱਲੇ ਸੋਲਾਂ ਕਿਲੋ ਦੁੱਧ ਆ, ਕੋਈ ਵੀ ਭਰਾ ਆਪਣੇ ਘਰੇ ਆ ਕੇ ਦੇਖ ਸਕਦਾ। ਬਾਈ ਦੀ ਇਹਦੇ ਜਿਹੜੀ ਸਾਹਨ ਦੀ ਹੈਗੀ ਆ ਮਦਰ ਆਈ ਦੀ, ਬਾਈ ਕੋਲ ਹੀ ਆ, ਸੋਲਾਂ ਕਿਲੋ ਦੁੱਧ ਦਿੰਦੀ ਹੈ ਦਿਨ ਦਾ। ਤੇ ਅਰਜਨ ਕੁੰਗੜ ਦਾ ਬਾਈ ਕਹਿੰਦਾ ਬੱਚਾ ਇਹ। ਕੱਟਾ ਸੰਭਿਆ ਬਹੁਤ ਸੋਹਣਾ, ਬਾਈ ਦੀ ਸੰਭਾਈ ਤਾਂ ਵਾਕਈ ਬਾਕਮਾਲ ਹੈ, ਮਿਹਨਤ ਕੀਤੀ ਦੱਸਦੀ ਹੈ। ਆਮ ਪਸ਼ੂ ਪਾਲਕ ਵੀਰ ਦੇ ਘਰੇ ਆ ਇਹ ਕੱਟਾ। ਬਾਈ ਕਹਿੰਦਾ ਵੀ ਦੋ ਦੰਦ ਹੋ ਗਿਆ, ਤੇ ਸ਼ਕੀਨ ਵਾਲੇ ਪਾਸੋਂ ਤਾਂ ਬਹੁਤ ਜ਼ਿਆਦਾ ਸ਼ਕੀਨ ਤੇ ਸੋਹਣਾ ਸੁਨੱਖਾ ਕੱਟਾ, ਉੱਚਾ ਲੰਮਾ, ਤੇ ਜਿਹੜਾ ਬਾਡੀ weight ਆ ਇਹਦਾ ਉਹ ਵੀ ਪੂਰਾ। ਤੇ ਬਾਈ ਫਿਰ ਫੀਡ ਫੂਡ ਦਾਣਾ ਆਪਾਂ ਕੀ ਪਾਉਂਦੇ
ਨਹੀਂ, ਕੁਛ ਨਹੀਂ, ਬਸ ਬਈ ਐਂ।
ਅੱਛਾ, ਆਮ ਆਮ ਸੇਵਾ ਦੇ ਉੱਤੇ ਹੀ ਹੈ ਹੈਂ?
ਆਮ ਤੇ ਆਮ ਤੇ, ਕੋਈ ਸਪੈਸ਼ਲ ਨਹੀਂ, ਕੁਛ ਨਹੀਂ ਪਾਇਆ ਗਿਆ ਇਹਨੂੰ।
ਅੱਛਾ, ਤੇ ਹੁਣ ਸੰਭਾਈ ਸੰਭੂਈ ਤਾਂ ਬਈ ਆਏ ਆ ਵੀ ਪੂਰਾ ਕੱਦ ਕਾਠ ਤੇ ਵਜਨ ਵਜੂਦ ਬਹੁਤ ਸੋਹਣਾ ਹੈ ਨਾ।
ਹਾਂ ਹਾਂ ਬਾਈ।
ਤੇ ਤੋਰ ਕੇ ਤੋਰਾ ਦਿਖਾ ਦਈਏ ਬਾਈ ਆਪਾਂ, ਖੋਲ ਕੇ ਤੋਰੀ। ਦੋ ਦੰਦ ਕੱਟਾ, ਤੇ ਬਾਈ ਕਹਿੰਦਾ ਵੀ ਦੋ ਕੁ ਸਾਲ ਦੀ ਉਮਰ ਆ ਲਗਭਗ, ਤੇ ਵਜਨ ਵਜੂਦ ਬਹੁਤ ਆ ਕੱਟੇ ਦਾ। ਤੇ ਐ ਸਿੰਗ ਆ ਜਿਹੜਾ ਜਮਾ ਰਿੰਗ ਸਿੰਗ ਆ, ਨਾਲ ਹੀ ਮੁੜਿਆ ਹੋਇਆ ਕੁੰਡਾ। ਤੇ ਪਿੱਠ ਪੁੜੇ ਦੀ ਬਣਾਵਟ ਦੇਖੋ ਕੱਟੇ ਦੀ, ਬਹੁਤ ਸੋਹਣੀ ਪਿੱਠ ਪੁੜੇ ਦੀ ਬਣਾਵਟ ਆ। ਤੇ ਬਾਕੀ ਜਿਹੜਾ ਟੈਸਟੀਕਲ ਆ, ਟੈਸਟੀਕਲ ਦਾ ਸਾਈਜ਼ ਵੀ ਬਹੁਤ ਸੋਹਣਾ। ਤੇ ਸ਼ਕੀਨ ਵਾਲੇ ਪਾਸੋਂ ਤਾਂ ਕੱਟਾ ਬਾਈ ਬੰਦ ਪਿੱਠ ਪੁੜੇ ਦੀ ਬਣਾਵਟ ਦੇਖੋ ਜੀ, ਬਹੁਤ ਸੋਹਣਾ ਉੱਚਾ ਲੰਮਾ ਕੱਟਾ ਤੇ ਜਿਹੜਾ ਸਿੰਗ ਹੈ ਰਿੰਗ ਸਿੰਗ ਹੈ। ਤੇ ਬਾਈ ਕਹਿੰਦਾ ਵੀ ਆਪਾਂ ਅਰਜਨ ਕੁੰਗੜ ਦਾ ਟੀਕਾ ਭਰਾਇਆ ਸੀ, ਅਰਜਨ ਕੁੰਗੜ ਦਾ ਬਾਈ ਕਹਿੰਦਾ ਬੱਚਾ, ਤੇ ਜਿਹੜੀ ਮਦਰ ਇਹਦੀ ਹੈਗੀ ਹੈਗੀ ਉਹ ਬਾਈ ਕਹਿੰਦਾ ਵੀ ਸੋਲਾਂ ਕਿਲੋ ਦੁੱਧ ਦਿੰਦੀ ਆ। ਆਪਾਂ ਉਹਦੀ ਵੀ ਨਿਗਾਹ ਮਰਾ ਦਿੰਦੇ ਆ, ਤੁਹਾਨੂੰ ਦਿਖਾ ਦਿੰਦੇ ਆ। ਦੇਖੋ ਜੀ, ਜਿਹੜੀ ਸਾਹਨ ਦੀ ਹੈਗੀ ਹੈਗੀ ਮਾਂ ਇਹ ਆ ਆ ਆ ਮੈਂ ਆ, ਬਹੁਤ ਸੋਹਣੀ ਉੱਚੇ ਲੰਮੇ ਕੱਦ ਕਾਠ ਦੀ ਆ। ਤੇ ਬਾਈ ਕਹਿੰਦਾ ਵੀ ਸੋਲਾਂ ਕਿਲੋ ਦੁੱਧ ਦਿੰਦਾ, ਆਹ ਦੁੱਧ ਇਹਦਾ ਦਿੱਤਾ ਵਾ ਮੈਂ ਦਾ। ਤੇ ਇਹਦਾ ਪਿੱਠ ਪੁੜੇ ਦੀ ਬਣਾਵਟ ਬਹੁਤ ਸੋਹਣੀ ਹੈ ਤੇ ਉੱਚਾ ਲੰਮਾ ਪੂਰਾ ਆਪਦੀ ਮਾਂ ਵਾਂਗੂ ਸੋਹਣਾ ਸੁਨੱਖਾ ਕੱਟਾ, ਉਹ ਵੀ ਸੋਲਾਂ ਕਿਲੋ ਦੁੱਧ ਦਿੱਤਾ ਬਾਈ ਕਹਿੰਦਾ। ਤੇ ਬਾਈ ਫਿਰ ਇਹਦਾ ਆਪਾਂ ਰੇਟ ਡਿਮਾਂਡ ਇਹਦੀ ਕੀ ਕਰਦੇ ਆਪਾਂ?
ਡਿਮਾਂਡ ਫੋਨ ਤੇ ਦੱਸ ਦਿਆਂਗੇ ਬਾਈ।
ਫੋਨ ਤੇ ਦੱਸ ਦਿਆਂਗੇ।
ਹਾਂ, ਫੋਨ ਤੇ।
ਫੋਨ ਨੰਬਰ ਇੱਕ ਵਾਰੀ ਹੋਰ ਬੋਲ ਦਿਓ।
ਹਾਂਜੀ, ਫੋਨ ਨੰਬਰ ਅਠਾਨਵੇਂ ਪੰਜ ਬਵੰਜਾ ਚੌਵੀ ਚਾਰ ਸੌ ਉਨਾਹਠ।
ਚੌਵੀ ਚਾਰ ਸੌ ਉਨਾਹਠ। ਬਾਈ ਦਾ ਨਾਂ ਕੀ ਹੈ?
ਗਿੰਦਰ ਸਿੰਘ।
ਗਿੰਦਰ ਸਿੰਘ ਬਾਈ ਦਾ ਨਾਂ। ਬਾਈ ਦਾ ਨੰਬਰ ਹੈ ਜਿਹੜਾ ਉਹ ਸਕਰੀਨ ਦੇ ਉੱਤੇ ਚੱਲੀ ਜਾਂਦਾ, ਬਾਕੀ ਬਾਈ ਦੇ ਨਾਲ ਕਰ ਲਿਓ ਤੁਸੀਂ ਗੱਲਬਾਤ। ਬਾਈ ਦਾ ਨੰਬਰ ਸਕਰੀਨ ਦੇ ਉੱਤੇ ਹੀ ਚੱਲਦਾ। ਬਾਕੀ ਕੱਟੇ ਦੀ ਸ਼ਕੀਨੀ ਦੇਖੋ ਜੀ, ਜਮਾ ਰਿੰਗ ਸਿੰਗ ਆ, ਨਾਲ ਹੀ ਮੁੜਿਆ ਹੋਇਆ ਤੇ ਬਾਡੀ weight ਆ ਜਿਹੜਾ ਬਹੁਤ ਸੋਹਣਾ। ਪਿੱਠ ਪੁੜੇ ਦੀ ਬਣਾਵਟ ਆ ਦੇਖੋ, ਐ ਪੂਰਾ ਤਾਂ ਤੋਂ ਚੌੜਾ ਪਿਆ, ਜਿਵੇਂ ਆਪਾਂ ਕਹਿ ਦਈਏ ਪੰਜਾਬੀ 'ਚ ਵੀ ਮੰਜਾ ਡਹਿੰਦਾ। ਬਾਈ ਦੀ ਸੇਵਾ ਕੀਤੀ ਵੀ ਬਾ ਕਮਾਲ ਹੈ, ਮਿਹਨਤ ਕੀਤੀ ਦੱਸਦੀ ਆ, ਬਹੁਤ ਸਾਂਭਿਆ ਵਾ ਕੱਟਾ ਹੈ। ਤੇ ਬਾਈ ਕਹਿੰਦਾ ਵੀ ਆਪਾਂ ਦੇਣਾ ਵੀ, ਬਾਈ ਦੇ ਨਾਲ ਆਫ ਕੈਮਰਾ ਗੱਲਬਾਤ ਹੋਈ ਸੀ, ਬਾਈ ਕਹਿੰਦਾ ਆਪਾਂ ਪਾਲਣ ਵਾਲਿਆਂ ਨੂੰ ਦੇਣਾ ਹੈ ਨਾ ਬਾਈ?
ਹਾਂਜੀ, ਹਾਂਜੀ, ਪਾਲਣ।
ਜੇ ਉਵੇਂ ਵੇਚਣਾ ਹੁੰਦਾ ਤਾਂ ਵੀ ਠੀਕ ਹੈ ਜੀ।
ਉਹਦੇ ਵੇਚ ਦਿੰਦੇ ਜਾਂ ਫਿਰ ਵੇਚ ਜਾਣਾ।
ਹਾਂ, ਬਾਈ ਕਹਿੰਦਾ ਵੀ ਪਾਲਣ ਵਾਲਿਆਂ ਨੂੰ ਦੇਣਾ।
ਚੰਗੀ ਚੀਜ਼ ਆ ਵੀ ਕੋਈ ਸਾਂਭਣ ਵਾਲਾ ਬੰਦਾ ਹੋਵੇ ਤੇ ਬਸ।
ਹਾਂ ਤੇ ਫਿਰ ਆਏ ਆ ਬਾਈ, ਜੇ ਪਾਲਣ ਵਾਲਿਆਂ ਨੂੰ ਦੇਣਾ ਫਿਰ ਦੋ ਰੁਪਏ ਭਾਵੇਂ ਜਾਇਜ਼ ਦੇ ਦਿਓ।
ਹਾਂਜੀ ਹਾਂਜੀ
ਤੇ ਫਿਰ ਪਾਲਣ ਵਾਲੇ ਘਰੇ ਜਾਊਗਾ। ਬਹੁਤ ਸੋਹਣੀ ਬਾਈ ਦੇ ਸੰਭਾਈ ਬਹੁਤ ਵਧੀਆ ਕੀਤੀ ਵੀ ਆ। ਤੇ ਨਾਲੇ ਬਾਈ ਕਹਿੰਦਾ ਵੀ ਕੋਈ ਬਾਹਲੀ ਜ਼ਿਆਦਾ ਸੇਵਾ ਨਹੀਂ, ਆਪਣੀ ਆਮ ਸੇਵਾ ਦੇ ਉੱਤੇ ਹੀ ਆ। ਤੇ ਬਾਈ ਇਹਦਾ ਬੱਚਾ ਬੁੱਚਾ ਆਇਆ ਕੋਈ ਕੋਈ ਲਵਾਈ ਆ?
ਨਹੀਂ ਬਾਈ, ਅਜੇ ਬੱਚਾ ਨਹੀਂ ਆਇਆ, ਇਹ ਤਾਂ ਤਿੰਨ ਕੁ ਮਹੀਨੇ ਹੋਏ ਆ ਇਹਨੂੰ ਛੱਡਣ ਲੱਗਿਆ ਨੂੰ।
ਠੀਕ ਹੈ।
ਹਾਂਜੀ, ਅਜੇ ਬੱਚਾ ਨਹੀਂ ਆਇਆ।
ਤਿੰਨ ਕੁ ਮਹੀਨੇ ਹੋਇਆ ਬਾਈ ਕਹਿੰਦਾ ਵੀ ਛੱਡਣ ਲੱਗਿਆ ਨੂੰ, ਮੱਝਾਂ ਲਾਉਂਦਾ। ਤੇ ਬਾਕੀ ਅਹ, ਸਾਹਣ ਬਹੁਤ ਚੰਗਾ। ਜਿਸ ਵੀ ਵੀਰ ਭਾਈ ਨੇ, ਬਹੁਤ ਭਰਾਵਾਂ ਦੇ ਫੋਨ ਆਉਂਦੇ ਆ ਵੀ ਬਾਈ ਕੋਈ ਚੰਗਾ ਕੱਟਾ ਪਾਲਣ ਵਾਸਤੇ, ਮੱਝਾਂ ਵਿੱਚ ਰੱਖਣ ਵਾਸਤੇ, ਜਾਂ ਕੋਈ ਭਰਾ ਲਾਉਂਦੇ ਆ ਵੀ ਆਪਾਂ ਨੂੰ ਕੋਈ ਰੇਹੜੀ ਵਾਸਤੇ ਕੱਟਾ, ਘਰੇ ਸ਼ੌਕੀਨ ਕੱਟਾ ਚਾਹੀਦਾ ਮੱਝਾਂ 'ਚ ਰੱਖਣ ਨੂੰ, ਤੇ ਉਹਨਾਂ ਭਰਾਵਾਂ ਦੀ ਡਿਮਾਂਡ ਦੇ ਸਿਰ ਤੇ ਹੀ ਆਪਾਂ ਇਹ ਕੱਟਾ ਲੈ ਕੇ ਆਏ ਆ। ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ ਪੈਂਦਾ ਤੇ ਤਹਿਸੀਲ ਬਾਈ ਨੂੰ ਬਾਘਾ ਪੁਰਾਣਾ ਪੈਂਦੀ ਹੈ। ਬਾਈ ਦਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਬਾਈ ਦੇ ਨਾਲ ਕਰ ਲਿਓ ਗੱਲਬਾਤ। ਬਾਕੀ ਆਪਣੇ ਪੇਜ ਨੂੰ ਵੀ, ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਪੋਰਟ ਕਰੋ। ਤੇ ਬਹੁਤ ਸੋਹਣਾ ਕੱਟੇ ਦੀ ਵੀਡੀਓ ਅੱਜ ਆਪਾਂ ਲੈ ਕੇ ਆਏ ਆ। ਬਾਕੀ ਆਪਾਂ ਸ਼ਾਰਟ ਵੀਡੀਓ ਦੇ ਵਿੱਚ ਵਿੱਚ ਵੀ ਲਾ ਦਾਂਗੇ ਬਾਈ ਦਾ ਨੰਬਰ। ਤੇ ਦੇਖੋ ਜੀ, ਬਹੁਤ ਸੋਹਣਾ ਸ਼ੌਕੀਨ ਕੱਟਾ, ਦੋ ਦੰਦ ਸਿੱਟੇ ਆ ਬਾਈ ਕਹਿੰਦਾ, ਦੋ ਕੁ ਸਾਲ ਦੀ ਉਮਰ ਆ ਤੇ ਬਾਕੀ ਬਾਡੀ weight ਬਹੁਤ ਸੋਹਣਾ, ਭਾਵੇਂ ਕੋਈ ਚਾਰ ਸਾਲ ਦਾ ਮੰਨ ਲੇ, ਭਾਵੇਂ ਕੋਈ ਤਿੰਨ ਸਾਲ ਦਾ ਮੰਨ ਲੇ, ਬਾਈ ਕਹਿੰਦਾ ਵੀ ਆਪਾਂ ਦੰਦ ਪੱਟ ਕੇ ਵਿਖਾ ਦਾਂਗੇ। ਦੋਂਦਾ ਕੱਟਾ ਤੇ ਸ਼ਕੀਨੀ ਵਾਲੇ ਪਾਸੋਂ ਤਾਂ ਬਾਕਮਾਲ ਹੀ ਆ। ਪਿੱਠ ਪੁੜੇ ਦੀ ਬਣਾਵਟ ਬਹੁਤ ਸੋਹਣੀ ਹੈ ਦੇਖੋ ਜੀ। ਬਾਕੀ ਟੈਸਟੀਕਲ ਦਾ ਸਾਈਜ਼ ਵੀ ਬਹੁਤ ਸੋਹਣਾ, ਠੀਕ ਆ, ਵਧੀਆ, ਬਹੁਤ ਸੋਹਣਾ ਬਾਂਦਾ ਤੰਦਾ ਕੱਟਾ ਬਾਈ ਦਾ ਪੂਰਾ। ਤੇ ਜਿਸ ਵੀ ਵੀਰ ਭਾਈ ਨੇ ਘਰੇ ਸੰਭਾਈ ਵਾਸਤੇ ਜਾਂ ਮੱਝਾਂ 'ਚ ਰੱਖਣ ਨੂੰ ਲੈਣਾ ਹੋਵੇ ਤਾਂ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਚੱਲਦਾ, ਬਾਈ ਦੇ ਨਾਲ ਕਰ ਲਿਓ ਗੱਲਬਾਤ। ਮਿਲਦੇ ਆਂ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।